ਦੇਵਾਂਗੇ ਇਹਨਾਂ ਨੂੰ ਐਤਕੀ। ਉੱਥੇ ਜਿਹੜੇ ਕਹਿੰਦੇ ਨਾ 80 ਕਰੋੜ ਲੋਗੋਂ ਕੋ, ਮੋਦੀ ਜੀ ਕਹਿੰਦੇ 80 ਕਰੋੜ ਲੋਗੋਂ ਕੋ ਮੈਂ ਰਾਸ਼ਨ ਦੇਤਾ ਹੂੰ। ਰਾਸ਼ਨ ਕਿੱਥੋਂ ਆਉਂਦਾ ਹੈ? ਪੰਜਾਬ ਦਿੰਦਾ ਹੈ। ਤੇ ਜਦੋਂ ਤਾਂ ਅਸੀਂ ਕਣਕ ਤੇ ਝੋਨਾ ਦਿੰਨੇ ਆ, ਉਹ ਤਾਂ ਸਿੱਧਾ ਹੀ ਚੱਲ ਜਾਂਦਾ, ਉਦੋਂ ਬਾਰਡਰ ਕੋਈ ਨਹੀਂ ਹੈਗਾ, ਉਦੋਂ ਸਿੱਧਾ ਪੰਜਾਬ ਤੋਂ ਜਾਂਦਾ ਬਿਹਾਰ ਨੂੰ, ਪੰਜਾਬ ਤੋਂ ਜਾਂਦਾ ਆਂਧਰਾ ਨੂੰ। ਤੇ ਜਦੋਂ ਕਣਕ ਤੇ ਝੋਨੇ ਨੂੰ ਉਗਾਉਣ ਵਾਲੇ ਕਿਸਾਨ ਥੋੜ੍ਹਾ ਜਿਹਾ ਐਂ ਕਹਿ ਦੇਣ ਵੀ ਸਾਡੇ ਨਾਲ ਗੱਲ ਕਰਕੇ ਸਾਡਾ ਭਾਅ ਥੋੜ੍ਹਾ ਜਿਹਾ ਠੀਕ ਕਰ ਦਿਓ, ਉਦੋਂ ਗੋਲੀਆਂ, ਉਦੋਂ ਅੱਥਰੂ ਗੈਸ ਦੇ ਗੋਲੇ, ਉਦੋਂ ਹਰਿਆਣੇ ਦੇ ਬਾਰਡਰ ਤੇ ਲੱਗ ਜਾਂਦੀਆਂ ਕੰਡਿਆਲੀਆਂ ਤਾਰਾਂ। ਕਮਾਲ ਹੈ ਯਾਰ, ਵੀ ਉਹਨਾਂ ਨਾਲ ਗੱਲ ਕਰੋ ਤੁਸੀਂ। ਉਹ ਐਡ ਆਉਂਦੀ ਹੈ ਇੱਕ ਟੀਵੀ ਤੇ, ਉਹ ਕੁੜੀ ਆਉਂਦੀ ਹੈ ਬਾਹਰਲੇ ਮੁਲਕ ਚੋਂ, ਤੇ ਉਹਦੇ ਮਾਂ ਪਿਓ ਖੁਸ਼ ਹੋ ਜਾਂਦੇ ਨੇ, ਬੇਟਾ ਤੂੰ ਆ ਗਈ। ਉਹ ਕਹਿੰਦੀ ਹੈ ਹਾਂ ਪਾਪਾ, ਮੋਦੀ ਜੀ ਨੇ ਯੁੱਧ ਰੁਕਵਾ ਦਿਆ ਥਾ। ਮਤਲਬ ਮੋਦੀ ਜੀ ਨੇ ਰੂਸ ਤੇ ਯੂਕਰੇਨ ਦਾ ਯੁੱਧ ਰੁਕਵਾਤਾ ਵੀ ਸਾਡੇ ਬੰਦੇ ਕੱਢਣੇ। ਉਹ ਭਾਈ ਯੁੱਧ ਰੁਕਵਾ ਦਿੰਦੇ ਜੋ ਉੱਥੋਂ ਵਾਲਾ ਆ 150 ਕਿਲੋਮੀਟਰ ਤੇ ਦਿੱਲੀ ਤੋਂ ਕਿਸਾਨ ਬੈਠੇ ਨੇ ਬਾਰਡਰਾਂ ਤੇ, ਉਹਨਾਂ ਨਾਲ ਤਾਂ ਗੱਲ ਕਰ ਲਾ, ਉਹਨਾਂ ਨਾਲ ਤਾਂ ਗੱਲ ਕਰ ਲਾ, ਉਹਨਾਂ ਨਾਲ ਨਹੀਂ ਗੱਲ ਕਰਨੀ। ਜੋ ਝੂਠ ਤੇ ਝੂਠ ਬੋਲੀ ਜਾਣਾ, ਝੂਠ ਤੇ ਝੂਠ ਚੱਕੀ ਜਾਣਾ, ਕਦੇ ਕੁਝ ਕਦੇ ਕੁਝ। ਸੋ ਵੀਰੋ ਇਹਨਾਂ ਤੇ ਯਕੀਨ ਨਹੀਂ ਕਰਨਾ, ਇਹ ਸਭ ਇਹ ਦੇਖੇ ਹੋਏ ਨੇ, ਪਰਖੇ ਹੋਏ ਨੇ, ਇਹਨਾਂ ਨੂੰ ਹੋਰ ਪਰਖਣ ਦੀ ਲੋੜ ਨਹੀਂ। ਆ ਥੋੜ੍ਹੇ ਜਿਹੇ ਦਿਨਾਂ ਤੱਕ ਆਪਾਂ ਨੂੰ ਇਹ ਵੀ ਪਤਾ ਲੱਗ ਜੂਗਾ ਕਿ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਤੇ ਪੱਤਰਕਾਰਾਂ ਨੂੰ ਤਾਂ ਅੱਜ ਪਤਾ ਲੱਗ ਗਿਆ, ਆਉਣ ਲੱਗ ਗਏ ਮੈਨੂੰ ਮੈਸੇਜ, ਦੋ ਤਿੰਨ ਚੈੱਕ ਕਰ ਲਏ ਮੈਂ, ਕਿ ਭਾਈ ਇਹ ਤਾਂ ਤੁਸੀਂ ਫੇਰ ਉਹੀ 14 ਵਾਲਾ, 17 ਵਾਲਾ, 19 ਵਾਲਾ, 22 ਵਾਲਾ ਮਾਹੌਲ ਬਣਾ ਲਿਆ। ਮੈਂ ਕਿਹਾ ਹਜੇ ਤਾਂ ਖੜ੍ਹ ਜੋ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ ਹੈ, ਤੁਸੀਂ ਦੇਖਦੇ ਜਾਓ ਕਿਹੜੇ ਕਿਹੜੇ ਗਲੋਟੇ ਲਹਿੰਦੇ ਆ ਇੱਥੇ। ਸੋ ਇਸ ਕਰਕੇ ਇਹ ਤੁਹਾਡਾ ਪਿਆਰ ਜਿਹੜਾ ਇਹ ਥੱਕਣ ਨਹੀਂ ਦਿੰਦਾ, ਔਰ ਇਹੀ ਪਿਆਰ ਜਿਹੜਾ ਇਹ ਸਾਨੂੰ ਹੋਰ ਹੌਸਲਾ ਦਿੰਦਾ। ਪੱਤਰਕਾਰ ਮੈਨੂੰ ਕਹਿਣ ਲੱਗ ਜਾਂਦੇ ਨੇ ਇੰਨੀਆਂ ਜਗ੍ਹਾ ਤੇ ਜਾਂਦੇ ਹੋ ਤੁਸੀਂ, 2-2 ਘੰਟਿਆਂ ਦੇ ਰੋਡ ਸ਼ੋਅ ਵੀ ਖੜੇ ਰਹਿੰਦੇ ਹੋ, ਥੱਕਦੇ ਨਹੀਂ? ਮੈਂ ਕਿਹਾ ਥਕਾਵਟ ਤਾਂ ਹੋ ਜਾਂਦੀ ਹੈ, ਪਰ ਜਦੋਂ ਮੂਹਰੋਂ ਫੁੱਲ ਆਉਂਦੇ ਆ ਨਾ, ਆ ਮੇਰੀ ਤਾਂ ਪੱਗ ਭਰ ਜਾਂਦੀ ਹੈ, ਪੱਗ ਆ ਦੇਖ ਲਓ, ਪੱਗ ਚੋਂ ਫੁੱਲ ਨਿਕਲਦੇ। ਜਦੋਂ ਮੂਹਰੋਂ ਫੁੱਲ ਆਉਂਦੇ ਆ ਨਾ, ਫਿਰ ਉਦੋਂ ਥਕਾਵਟਾਂ ਲਹਿ ਜਾਂਦੀਆਂ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਲੋਕ ਫੁੱਲ ਬਰਸਾਉਂਦੇ ਆ, ਮਾਵਾਂ ਅਸ਼ੀਰਵਾਦ ਦਿੰਦੀਆਂ, ਸਿਰ ਪਲੋਸਦੀਆਂ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਖਿਚਾਉਂਦੇ ਆ, ਤੇ ਦੂਜੇ ਪਾਸੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਆ, ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ। ਸੋ ਇਹ ਭਾਈ ਆਪਾਂ ਕੰਮ ਕਰਨਾ ਨਹੀਂ। ਤੁਹਾਡੇ ਵਰਗਾ, ਤੁਹਾਡਾ ਹੀ ਪੁੱਤ ਆਂ, ਤੁਹਾਡਾ ਹੀ ਭਤੀਜਾ, ਤੁਹਾਡਾ ਹੀ ਛੋਟਾ ਵੱਡਾ ਭਾਈ ਆ। ਇੱਕ ਵਾਰ ਮੈਂ ਇਕੱਲਾ ਲੜ ਰਿਹਾ, ਇੱਕ ਵਾਰ ਮੈਨੂੰ 13 ਹੱਥ ਜਿਹੜੇ ਕਿ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਬਣ ਜਾਣ, ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਸ਼ੀਸ਼ੇ ਹਿਲਾ ਦੇਣ, ਉਹ ਦੇ ਦਿਓ। ਉਹ ਤੋਂ ਬਾਅਦ 1 ਰੁਪਈਆ ਵੀ ਕੋਈ ਮਾਈ ਦਾ ਲਾਲ ਪੰਜਾਬ ਦਾ ਹੱਕ ਦਾ ਕੋਈ ਰੋਕ ਕੇ ਦਿਖਾ ਗਿਆ ਤਾਂ ਮੈਂ ਜ਼ਿੰਮੇਵਾਰ ਹੋਊਂਗਾ, ਮੈਨੂੰ ਨੀਵੇਂ ਥਾਵੇਂ ਬਿਠਾ ਲਿਓ। ਸੋ ਇਸ ਕਰਕੇ ਸੰਗਰੂਰ ਵਾਲਿਓ, ਤੁਹਾਡੇ ਕੋਲੇ ਆਇਆ, ਪਿਆਰ ਕਰਦਾ ਮੈਂ ਤੁਹਾਨੂੰ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਥੋੜਾ ਜਿਹਾ ਹੋਰ, ਤਾਂ ਕਿ ਪਤਾ ਲੱਗੇ ਵੀ ਸੰਗਰੂਰ ਤੋਂ ਕੰਮ ਸ਼ੁਰੂ ਹੋ ਚੁੱਕਿਆ ਹੈ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਦੇਰ ਤੋਂ ਤੁਸੀਂ ਇੱਥੇ ਬੈਠੇ ਰਹੇ ਗਰਮੀ ਦੇ ਬਾਵਜੂਦ, ਖਾਸ ਤੌਰ ਤੇ ਮਾਵਾਂ ਭੈਣਾਂ, ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਮਾਵਾਂ ਭੈਣਾਂ ਦਾ ਆਸ਼ੀਰਵਾਦ ਮਿਲ ਜੇ ਤਾਂ ਦੁਨੀਆ ਦੀ ਕੋਈ ਮੰਜ਼ਿਲ ਸਰ ਕੀਤੇ ਬਿਨਾਂ ਰਹਿ ਨਹੀਂ ਸਕਦੀ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ। ਮਿਲਦੇ ਰਵਾਂਗੇ, ਜਦੋਂ ਬੁਲਾਉਂਗੇ ਮੈਂ ਆਉਂਦਾ ਰਹੂੰਗਾ ਔਰ ਜਿੱਥੇ ਬੁਲਾਉਂਗੇ ਮੈਂ ਆਉਂਦਾ ਰਹੂੰਗਾ। ਲਵ you all, ਬਹੁਤ ਬਹੁਤ ਪਿਆਰ, ਬਹੁਤ।